ਐਂਬੂਲੈਂਸ।
ਜੈ।
ਦੋ ਹੱਥ ਲਾ, ਲਾਡੀ ਖਿੱਚੋ ਆਂਟੀ ਨਾਲ। ਉਹ ਥੱਲੇ ਕਰੋ ਦਾ ਬਾਈ।
ਪਿੱਛੇ ਫੜਾ ਦੋ ਬੈਟਰੀ ਯਾਰ, ਤੁਸੀਂ ਖਿੱਚੋ।
ਉਹ ਯਾਰ, ਇੱਕ ਮੰਜਾ ਲੈ ਕੇ ਆਈ ਗੁੱਗੇ ਪਾ। ਆਹੋ, ਇਹ ਇਧਰ ਫੜਾ।
ਲਾ ਲਾ ਆਂਟੀ, ਜ਼ੋਰ ਲਾਓ।
ਕੰਬਲ ਥੱਲੇ ਰੱਖੋ।
ਉਹ ਕੰਬਲ ਫੜ, ਕੰਬਲ ਫੜੀ। ਇਹ ਪਾਟੀ ਕੰਬਲ ਵਿਛਾ ਥੱਲੇ, ਕੰਬਲ ਵਿਛਾ ਲੈ, ਕੰਬਲ ਵਿਛਾ ਦੇ ਥੱਲੇ।
ਆਜੋ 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 ਆਜੋ।
ਆਂਟੀ ਠੀਕ ਆ, ਆਂਟੀ ਠੀਕ ਆ, ਤੁਹਾਨੂੰ ਕੁਛ ਨਹੀਂ ਹੋਣਾ। ਬਹੁਤ ਸ਼ਾਬਾਸ਼।
ਆਂਟੀ ਆਓ ਹੌਲੀ ਹੌਲੀ, ਕੰਬਲ ਵਿਛਾ ਦੇ ਇੱਥੇ।
ਉੱਚੀ ਵਾਲੀ ਬਾ ਲਾਡੀ।
ਉਹ ਬਾਬੂ, ਕੰਬਲ, ਕੰਬਲ ਲੈ ਬਾਬੂ।
ਕੰਬਲ ਵਿਛਾ ਦੇ ਇੱਥੇ ਕੰਬਲ।
ਓਏ ਆਪਣੇ ਓਏ ਦੂਏ
ਵਿਛਾ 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 ਵਿਛਾ। ਵਿਛਾਓ।
ਓਏ, ਐਂਬੂਲੈਂਸ ਦੀ ਬਣਾ ਦੇ।
ਵਿਛਾਓ ਵਿਛਾਓ ਕਾਲੀ।
ਮੈਂ ਫੜਿਆ ਯਾਰ, ਇਹ ਫੜਿਆ ਮੈਂ। ਉਹ ਚੱਕੋ ਦੀ ਆਂਟੀ ਨੂੰ।
ਆਏ ਓਏ, ਮੇਰੀ ਬਾਂਹ ਗਈ।
ਆਂਟੀ ਕੁਛ ਨਹੀਂ
ਆਂਟੀ ਹੌਲੀ ਹੌਲੀ।
ਲਾਡੀ, ਬਾਹ ਸੰਭਾਲ ਲੈ, ਹੁਣ ਟੁੱਟ ਗਈ, ਉਹ ਸੰਭਾਲ ਲਓ।
ਹੁੰਦਾ ਆਂਟੀ, ਘਬਰਾਓ ਨਾ। ਆਂਟੀ, ਤੁਹਾਨੂੰ ਬਚਾਉਣਾ ਸੀ, ਤੁਸੀਂ ਘਬਰਾਓ ਨਾ।
ਬਸ।
ਬਾਬਾ, ਆਂਟੀ ਧਿਆਨ ਨਾਲ, ਧਿਆਨ ਨਾਲ।
ਬਸ।
ਆਜੋ ਆਜੋ।
ਓ ਯਾਰ, ਮੰਜੇ ਦਾ ਬਾਈ, ਉਹ ਸਫਰ ਥੱਲੇ ਲੰਬਾ, ਮੰਜੇ ਦਾ ਬੰਦੋਬਸਤ ਕਰੋ ਮਾੜਾ ਜਿਹਾ ਯਾਰ।
ਇੱਥੋਂ ਨਹੀਂ ਜਾਣਾ ਮੰਜਾ, ਇੱਥੋਂ ਇੱਧਰ ਲਾਓ ਮੋਢੇ ਹੌਲੀ ਹੌਲੀ।
ਬਸ।
ਜਿਹੜੇ ਸੀਰੀਅਸ ਆ ਉਹ ਪਜਾਓ ਥੱਲੇ। ਚਲੋ। ਆਜੋ ਹੋਰ, ਆਜੋ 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 ਆਜੋ। ਚਲੋ।
ਆਏ ਓਏ।
ਇਹਦੀ ਬਾਹ ਬੰਦ ਹੋ ਯਾਰ, ਗਲੇ ਨਾ ਬੰਨੋ ਇਹਦੀ ਬਾਹ। ਲਾਡੀ, ਬਾਅਦ ਚੋਂ ਇਹ ਪਰਨਾ ਆਪਣਾ।
ਅੱਛਾ, ਇਹਦੇ ਬੰਦੇ ਸੀਗੇ ਚਾਰ।
ਉਹ ਸੀ ਪਿਆ ਉਹ ਸਾਹਮਣੇ।
ਉਹ ਡਰਾਈਵਰ ਦੇਖੋ, ਡਰਾਈਵਰ ਤਾਂ ਨਹੀਂ ਪਿੱਛੋਂ?
ਵਿੱਚ ਮੇਰੇ ਉਹ ਫੋਨ ਵੀ ਹੈ ਵਿੱਚ, ਵਿੱਚ ਮੇਰਾ ਫੋਨ ਵੀ ਹੈ।
ਮੈਂ ਕਹਿੰਦਾ ਸੀਟ ਜਿਹੜੀ ਇਕੱਠੀ ਹੋ ਗਈ, ਉਹ ਚ ਹੈਗਾ ਕੋਈ?
ਕੋਈ ਨਹੀਂ ਜੀ।
ਕੋਈ ਨਹੀਂ, ਫੋਨ ਆਂਟੀ ਕਰ ਲਾਂਗੇ।
ਤੁਹਾਡਾ ਸਾਰਾ ਸਮਾਨ ਇੱਥੇ ਹੀ ਰਹਿਣਾ ਸੀ, ਇੱਦਾਂ ਦਾ ਨਹੀਂ ਹੈਗੇ।
ਉਹ ਆਂਟੀ, ਬੈਗ ਤੁਹਾਡਾ ਕਿਤੇ ਕੁਝ ਵੀ, ਜੋ ਤੁਹਾਡਾ ਸਮਾਨ ਹੈ ਇੱਦਾਂ ਹੀ ਰਹੂਗਾ, ਤੁਸੀਂ ਟੈਨਸ਼ਨ ਨਹੀਂ, ਬਹੁਤ ਡੂੰਘੀ ਖਾਈ ਡਿੱਗੀ ਹੁਣ।
ਉਹ ਨਹੀਂ, ਪਤਾ ਕਿ ਇਹਦਾ ਬੈਗ ਕੱਢ ਦੋ ਪਿਆ ਸਾਹਮਣੇ।
ਫੋਨ ਹੈ, ਬੈਗ, ਦੋਨੋਂ ਬੈਗ ਨੇ ਮੇਰੇ, ਫੋਨ ਹੈ।
ਉਹ ਯਾਰ ਚੱਲੀ ਜਾਂਦੀ ਵਿੱਚ ਪੈਸੇ ਪੂਸੇ ਫੜਾ ਉਹਦੇ ਹੱਥੇ ਫੜਾ ਦੇ।
ਆਂਟੀ, ਕੋਈ ਗੱਲ ਨਹੀਂ, ਤੁਹਾਡਾ ਜਿੱਦਾਂ ਸਮਾਨ ਹੈ ਇੱਦਾਂ ਹੀ ਰਹੂਗਾ, ਟੈਨਸ਼ਨ ਨਹੀਂ ਹੋ ਜਾਓ।
ਤੁਹਾਡਾ ਕੋਈ ਨੁਕਸਾਨ ਨਹੀਂ ਹੁੰਦਾ, ਬੇਫਿਕਰ।
ਆਜੋ ਆਜੋ ਆਜੋ। ਆਜੋ ਆਜੋ, ਸਾਰਾ ਲੋ। ਚਲੋ, ਥੋੜਾ ਹੀ ਰਹਿ ਗਿਆ।
ਇਧਰਲੀ ਸਾਈਡ ਨੂੰ ਤੂੰ ਇੱਧਰ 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 ਆ, ਇੱਧਰ ਆ, ਰੋਬੂਆ ਸਾਈਡ ਬੰਦਾ ਨਹੀਂ ਕੋਈ।
ਚਲੋ ਚਲੋ।
ਰੋਬੂਆ ਸਾਈਡ ਬੰਦਾ ਉੱਥੇ ਲਵਾ।